ਪੰਜ ਦਰਿਆ ਇਸ ਦੇਸ ਦੇ, ਤਾਈਓਂ ਕਹਿਣ ਪੰਜਾਬ। ਰਾਵੀ, ਸਤਲੁਜ, ਬਿਆਸ ਜੀ, ਜਿਹਲਮ ਔਰ ਚਨਾਬ। ਲਿਖੇ ਮੁਲਕਾਂ ਦੇ ਗੁਣ ਗੁਣੀਆਂ, ਸਾਰੀ ਤੁਰ ਫਿਰ ਵੇਖੀ ਦੁਨੀਆਂ। ਕੁੱਲ ਜੱਗ ਦੀਆਂ ਕਰੀਆਂ ਸੈਰਾਂ, ਇੱਕ ਨਜ਼ਮ ਬਣਾਉਣੀ ਸ਼ਾਇਰਾਂ। ਜੀਭ ਕੁਤਰੇ ਲਫ਼ਜ਼ ਪੰਜਾਬੀ ਦੇ, ਸਾਕੀ ਨਸ਼ਾ ਚੜ੍ਹਾ ਦੇ ਉਤਰੇ ਨਾ, ਲਾ ਮੁਖ ਨੂੰ ਜਾਮ ਸ਼ਰਾਬੀ ਦੇ। ਜਵਾਨ ਸੋਹਣੇ ਸ਼ਾਮ ਫਰਾਂਸੋਂ, ਗੋਲ ਗਰਦਨ ਕੰਚ ਗਲਾਸੋਂ, ਸ਼ੇਰਾਂ ਵਰਗੇ ਉੱਭਰੇ ਸੀਨੇ, ਚਿਹਰੇ ਦਗਦੇ ਨੈਣ ਨਗੀਨੇ, ਐਸਾ ਗੱਭਰੂ ਜੱਗ ਵਿੱਚ ਹੋਣਾ ਨਾ। ਵੇਖੇ ਦੇਸ ਬਥੇਰੇ ਦੁਨੀਆਂ ਦੇ, ਕੋਈ ਦੇਸ ਪੰਜਾਬੋਂ ਸੋਹਣਾ ਨਾ। ਟਲੇ ਬਰਫ਼ ਹਿਮਾਲਿਆ ਪਰਬਤ, ਜਲ ਮਿੱਠਾ ਖੰਡ ਦਾ ਸ਼ਰਬਤ, ਪੰਜ ਨਦੀਆਂ ਮਾਰਨ ਲਹਿਰਾਂ, ਹੈੱਡ ਬੰਨ੍ਹ ਕੇ ਕੱਢ ਲਈਆਂ ਨਹਿਰਾਂ। ਛੱਡ ਵਾਟਰ ਮੈਨਰ ਭਰਮੇ ਦੇ, ਵੇਖ ਚਾਅ ਜਿਹੇ ਚੜ੍ਹਨ ਕਿਸਾਨਾਂ ਨੂੰ, ਖੇਤ ਖਿੜ ਖਿੜ ਹੱਸਦੇ ਨਰਮੇ ਦੇ। ਹਰੀ ਚਰੀਆਂ ਦੀ ਹਰਿਆਵਲ, ਕਿਤੇ ਲਹਿ ਲਹਿ ਕਰਦੇ ਚਾਵਲ, ਰਲ ਗੁੱਡਣੇ ਜਾਣ ਕਮਾਦੀਂ, ਮੁੰਡਿਆਂ ਰੱਜ ਰੱਜ ਚੂਰੀ ਖਾਧੀ। ਦੀ ਦਾ ਘਿਓ ਨਾ ਲਿਬੜਿਆ ਪੋਣਾ ਨਾ, ਕੋਈ ਦੇਸ ਪੰਜਾਬੋਂ ਸੋਹਣਾ ਨਾ। ਬੜੀ ਰੌਣਕ ਖੇਤਰ ਅਗਲੇ, ਟਾਹਲੀ ਪਰ ਬੋਲਣ ਬਗਲੇ, ਹਲ ਵਾਹੁੰਦੇ ਫਿਰਨ ਟਰੈਕਟਰ, ਜਿਵੇਂ ਐਕਟਿੰਗ ਕਰਦੇ ਐਕਟਰ। ਬਲਡੋਜ਼ਰ ਫਿਰਦੇ ਕਮਲੇ ਜਿਹੇ, ਦਿਲ ਖਿੱਚਦੇ ਲੰਘਦਿਆਂ ਰਾਹੀਆਂ ਦੇ, ਟਿਊਬ ਪਰ ਫੁੱਲ ਦੇ ਗਮਲੇ ਜਿਹੇ। ਖਿੜੇ ਕੇਤਕੀਆਂ ਤੇ ਗੇਂਦੇ, ਕਿਤੇ ਸ਼ੋਸ਼ਣ ਖੁਸ਼ਬੂ ਦਿੰਦੇ, ਥਾਂ ਥਾਂ ਤੇ ਬਿਜਲੀਆਂ ਬਲੀਆਂ, ਲਾ ਰੀਝਾਂ ਗੋਂਦਲਾ ਕਲੀਆਂ, ਕਿਸੇ ਐਸਾ ਹਾਰ ਪਰੋਣਾ ਨਾ। ਵੇਖੇ ਦੇਸ ਬਥੇਰੇ ਦੁਨੀਆਂ ਦੇ, ਕੋਈ ਦੇਸ ਪੰਜਾਬੋਂ ਸੋਹਣਾ ਨਾ। ਗੋਭੀ ਮਟਰ ਟਮਾਟਰਾਂ ਗਾਜਰ, ਜਿੱਥੇ ਰੇਤ ਮਤੀਰੇ ਬਾਜਰ, ਕਣਕਾਂ ਦੀਆਂ ਗਿੱਠ ਗਿੱਠ ਬੱਲੀਆਂ, ਮੱਕੀਆਂ ਦੇ ਕੁਛੜੀਂ ਛੱਲੀਆਂ, ਛਣ ਕੰਗਣ ਛਣਕਣ ਟਾਟਾਂ ਦੇ, ਕਰੇ ਸਰਸੋਂ ਝਰਮਲ ਝਰਮਲ ਜੀ, ਫੁੱਲ ਟਹਿਕਣ ਸਬਜ਼ ਪਲਾਟਾਂ ਦੇ। ਬੋਹੜ ਪੌਣ ਵਗੀ ਤੋਂ ਸ਼ੂਕਣ, ਪਿੱਪਲਾਂ ਪਰ ਕੋਇਲਾਂ ਕੂਕਣ, ਬਾਗਾਂ ਵਿੱਚ ਅੰਬੀਆਂ ਰਸੀਆਂ, ਖਾ ਤੋਤਾ ਮੈਨਾਂ ਹੱਸੀਆਂ, ਬੋਲ ਬੁਲਬੁਲ ਵਰਗਾ ਮੋਹਣਾ ਨਾ। ਵੇਖੇ ਦੇਸ ਬਥੇਰੇ ਦੁਨੀਆਂ ਦੇ, ਕੋਈ ਦੇਸ ਪੰਜਾਬੋਂ ਸੋਹਣਾ ਨਾ।
ਲੋਕ ਧਰਮੀ ਦਾਤੇ ਦਾਨੇ, ਵੰਡ ਦੇਵਣ ਭਰੇ ਖਜ਼ਾਨੇ। ਨੂੰਹ ਰਾਣੀ ਤੇ ਧੀ ਮੇਲਣ, ਨਿੱਤ ਦੌਲਤ ਦੇ ਵਿੱਚ ਖੇਲਣ। ਲੜ ਉੱਡਦੇ ਰੰਗਲੇ ਸਾਲੂ ਦੇ, ਜਾਣ ਪੈਲਾਂ ਪਾਉਂਦੀਆਂ ਮੋਰਨੀਆਂ, ਪੱਤੇ ਟੋਵਣ ਕੰਤ ਰਸਾਲੂ ਦੇ। ਮਾਰ ਬੜ੍ਹਕਾਂ ਵਹਿੜੇ ਬੜਕਣ, ਗਲ ਵਿੱਚ ਘੁੰਗਰਾਲਾਂ ਖੜਕਣ। ਬਣ ਬੱਗਿਆਂ ਦੇ ਚੜ੍ਹ ਲੈਂਦੇ, ਉਸ ਮੱਝ ਨੂੰ ਮੱਝ ਨਾ ਕਹਿੰਦੇ, ਜਿਸ ਮੱਝ ਨੇ ਭਰਦੇ ਡੋਣੇ ਨਾ। ਵੇਖੇ ਦੇਸ ਬਥੇਰੇ ਦੁਨੀਆਂ ਦੇ, ਕੋਈ ਦੇਸ ਪੰਜਾਬੋਂ ਸੋਹਣਾ ਨਾ। ਰੰਗ ਲਾਲ ਕਮਾਨਾਂ ਅੱਥਰੂ, ਮੱਲ ਰੁਸਤਮ ਵਰਗੇ ਗੱਭਰੂ। ਕਰ ਵਰਜਸ਼ ਦੇਹਾਂ ਰੱਖੀਆਂ, ਹੀਰੇ ਹਰਨ ਵਰਗੀਆਂ ਅੱਖੀਆਂ। ਕੱਦ ਸਰੂਆਂ ਵਰਗੇ ਜਵਾਨਾਂ ਦੇ, ਹੰਸਾਂ ਦੇ ਵਰਗੀਆਂ ਤੋਰਾਂ ਜੀ, ਹੱਥ ਸੋਹੇ ਗੁਰਜ਼ ਭਲਵਾਨਾਂ ਦੇ। ਨਿਰੇ ਘਿਓ ਵਿੱਚ ਰਿੱਝਣ ਸਾਲਣ, ਜਿੰਦ ਦੇ ਵੀ ਲੱਜ ਪਾਲਣ। ਸੱਜਣਾਂ ਦੀਆਂ ਵੰਡਦੇ ਪੀੜਾਂ, ਜਿੱਥੇ ਖੜ੍ਹਦੇ ਕਰਦੇ ਛੀੜਾਂ। ਜਿੰਦ ਵਾਰਨ ਸੀਸ ਲੁਕਾਉਣਾ ਨਾ। ਵੇਖੇ ਦੇਸ ਬਥੇਰੇ ਦੁਨੀਆਂ ਦੇ, ਕੋਈ ਦੇਸ ਪੰਜਾਬੋਂ ਸੋਹਣਾ ਨਾ। ਪੈਲੀ ਵਧ ਕੇ ਤੇਜ਼ ਕਰੀਨੋਂ, ਲਾਲ ਉੱਗਦੇ ਐਸ ਜ਼ਮੀਨੋਂ। ਮੋਠ ਮੂੰਗੀ ਵਿਕਦੇ ਜੱਟ ਦੇ, ਨਾਵੇਂ ਮੂੰਗਫਲੀ ਦੇ ਵੱਟ ਦੇ। ਨਵੇਂ ਨੋਟ ਧਰਨ ਵਿੱਚ ਪੇਟੀ ਦੇ, ਢੋਂਦੇ ਸੱਤ ਸੱਤ ਸੱਠ ਸੱਠ ਤੋਲੇ ਨੂੰਹਾਂ ਨੂੰ, ਨਾ ਤਿਉਰ ਮਿਆਉਂਦੇ ਬੇਟੀ ਦੇ। ਮਾਵਾਂ ਸ਼ੇਰਨੀਆਂ ਨੂੰ ਚੁੰਗਦੇ, ਲੜ ਦੁਸ਼ਮਣ ਦੇ ਸਿਰ ਡੁੰਗਦੇ। ਜੋਰਾਵਰੀਆਂ ਕਰਨ ਚੁਗੱਤੇ, ਨਾ ਹਾਰਨ ਜੈਮਲ ਫੱਤੇ। ਅਗਾਂਹ ਵਧਦੇ ਪਿਛਾਂਹ ਖੜੋਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆਂ ਦੇ, ਕੋਈ ਦੇਸ ਪੰਜਾਬੋਂ ਸੋਹਣਾ ਨਾ। ਹੋਏ ਪਾਕ ਪੱਟਣ ਵਿੱਚ ਬਾਬਾ, ਗੁਰੂ ਨਾਨਕ ਜੀ ਦੇ ਛਾਵਾ। ਬਾਬੂ ਸੋਨੇ ਦਾ ਹਰਮੰਦਰ, ਹੋਵੇ ਭਜਨ ਹਮੇਸ਼ਾ ਅੰਦਰ। ਅੰਮ੍ਰਿਤਸਰ ਨਗਰੀ ਗੁਰੂਆਂ ਦੀ, ਹਟੇ ਪੱਥਰ ਦੇ ਬੁੱਤ ਪੂਜਣ ਤੋਂ, ਹੋਵੇ ਰੱਬ ਦੀ ਇਬਾਦਤ ਸ਼ੁਰੂਆਂ ਦੀ। ਲਾਏ ਸੰਤ ਮਹੰਤਾਂ ਡੇਰੇ, ਇੱਥੇ ਪੀਰ ਬਜ਼ੁਰਗ ਬਥੇਰੇ। ਰੋਹੀ ਦੁਆਬੇ ਮਾਲਵੇ ਮਾਝੇ, ਗੁਰੂ ਦਸਵੇਂ ਨੇ ਸਿੰਘ ਸਾਜੇ। ਐਸੀਆਂ ਸਜਦੀ ਪੱਗਦੀਆਂ ਚੋਣਾਂ ਨਾ, ਐਸੀਆਂ ਸਜਦੀਆਂ ਪੱਗਦੀਆਂ ਚੋਣਾਂ ਨਾ। ਵੇਖੇ ਦੇਸ ਬਥੇਰੇ ਦੁਨੀਆਂ ਦੇ, ਕੋਈ ਦੇਸ ਪੰਜਾਬੋਂ ਸੋਹਣਾ ਨਾ। ਧੰਨਵਾਦ।